ਹੁਣ ਬੈਠੀ ਰਹਿਣਾ ਵਾ? ਉਹਦੇ ਚਲ ਗਏ ਜਿੰਨਾ ਜਾਣਾ ਸੀ, ਤੂੰ ਹੁਣ ਮੂੰਹ ਬਣਾ ਕੇ ਜਾਣ ਕੇ ਬਹਿ ਗਈ ਆ।
ਤਮਾਸ਼ਾ ਰੋਜ਼ ਦਾ ਹੀ ਹੋ ਗਿਆ ਵਾ, ਇੱਕ ਦਿਨ ਦਾ ਨਹੀਂ ਆ। ਕਦੀ ਕੋਈ ਡਰਾਮਾ, ਕਦੀ ਕੋਈ ਡਰਾਮਾ, ਹੱਦ ਹੋ ਗਈ ਆ ਮੰਮੀ ਵਾਲੀ।
ਜੇ
ਕੰਮ ਤੇ ਉਹਨੇ ਕੋਈ ਕਰਨਾ ਨਹੀਂ ਹੁੰਦਾ। ਕਮ ਸੇ ਕਮ ਅੱਜ ਹੀ ਮੈਂ ਕਿਹਾ ਸੀ, ਮੰਮੀ ਮੈਂ ਚਾਦਰਾਂ ਲਾਉਣੀਆਂ ਵਾ, ਤੁਸੀਂ ਰੋਟੀ ਪਾਣੀ ਕਰ ਲਿਓ। ਉੱਡ ਗਈ ਮਨੇਰੇ ਹੀ। ਉਹ ਜਿਹਾ ਡੈਡੀ ਜਿਹੜਾ ਮਗਰ ਲੱਗ ਜਾਂਦਾ, ਮੇਰੇ ਸਾਹਮਣੇ ਆਖੀ ਜਾਂਦਾ ਵਾ, ਪੁੱਤ ਡਰਾਮੇ ਕਰਦੀ, ਡਰਾਮੇ ਕਰਦੀ, ਤੇ ਪਤਾ ਵੀ ਹੈਗਾ ਵਾ।
ਤੇ ਜਦੋਂ ਤੈਨੂੰ ਮੈਂ ਕਹਿਣਾ ਵਾਂ ਕਿ ਜਿੰਨਾ ਕੁ ਹੁੰਦਾ ਓਨਾ ਕੁ ਕਰ ਲਾ, ਜਿੱਥੇ ਦੋ ਚਾਦਰਾਂ ਧੋਣੀਆਂ ਇੱਕ ਧੋਲਾ, ਨਹੀਂ ਧੁੱਪਦੀ ਖਸਮਾਂ ਨੂੰ ਖਾਵੇ, ਕੀ ਹੋ ਚੱਲਿਆ ਵਾ?
ਉਹ ਬਾਬਾ ਲੀੜੇ ਦੂਜੇ ਵੀ ਬਥੇਰੇ, ਫਿਰ ਮੈਂ ਉਹ ਧੋ ਕੇ ਤੇ ਬੱਸ ਕੀਤੀ। ਮੈਂ ਕੋਈ ਨੇ ਧੁੱਪ ਦੇ ਮੁੜ ਕੇ ਰੋਟੀ ਪਾਣੀ ਨਹੀਂ ਕਰਨਾ, ਝਾੜੂ ਪੋਚਾ ਨਹੀਂ ਲਾਉਣਾ।
ਤੇ ਜੇ ਮੈਂ ਮੰਮੀ ਨੂੰ ਕਹਾਂ ਕਿ ਅੱਜ ਕਾਹਦੀ ਜ਼ਰੂਰੀ ਏਡੀ ਐ, ਨਹੀਂ ਨਾਨੀ ਤੇਰੀ ਤੇ ਆਖਰੀ ਥਾਵਾਂ ਤੇ ਤੁਰੀ ਫਿਰਦੀ ਆ। ਆਹ ਮੈਂ ਅੱਜ ਹੀ ਨੇ ਆਖਰੀ ਥਾਵਾਂ ਤੇ ਹੋਣੀ। ਕੰਮ ਧੰਦੇ ਦੇ ਦਿਨ ਵਾ।
ਉਹ ਤੇ ਕਈ ਵਾਰੀ ਆਖਰੀ ਸਾਵਾਂ ਤੇ ਆਈ ਆ, ਇੱਕ ਵਾਰੀ ਥੋੜੀ ਆਈ ਆ। ਉਹ ਤੇ ਕਈ ਵਾਰੀ ਆਖਰੀ ਸਾਵਾਂ ਤੇ ਆਈ ਆ, ਉਹ ਫੇਰ ਮੋੜ ਆਉਂਦੀ ਆ ਤੇ ਦੋ ਚਾਰ ਦਿਨ ਰਹਿ ਆਈ ਆਉਂਦੀ ਬਹਾਨੇ ਨਾਲ।
ਬਹਾਨਾ ਚਾਹੀਦਾ ਫਿਰਨ ਦਾ ਬਸ। ਮੁੜ ਕੇ ਫਿਰ ਪਤਾ ਕੀ ਆਖਣਾ ਆਣਗੇ, ਤੇਰੀ ਵੱਡੀ ਮਾਮੀ ਮੇਰੇ ਨਾਲ ਚੱਜ ਨਾਲ ਨੀ ਕੋਈ, ਨਿੱਕੀ ਨੇ ਮੂੰਹ ਵੱਟਿਆ ਸੀ, ਵਿਚਕਾਰ ਲਈ ਏਦਾਂ ਆਂਦੀ ਸੀ, ਮੇਰਾ ਤੇ ਮਨ ਹੀ ਸਾੜ ਸੁੜਿਆ ਉਹਨਾਂ ਨੇ।
ਤੇ ਨਾ ਜਾਇਆ ਕਰੇ, ਘਰੇ ਆਪਣਾ ਕੰਮ ਕਰਿਆ ਕਰੇ। ਮਨ ਤੇ ਸਾੜਨਾ ਹੀ ਆ, ਉੱਥੇ ਜਾ ਕੇ ਵੀ ਪਖੰਡ ਕਰਦੀ ਆ, ਲੇਟੇ ਮਾਰਦੀ ਜਾ ਕੇ ਤੇ ਪੰਜ ਸੌ ਉਹਨਾਂ ਨੂੰ ਕੋ ਮੰਗਦੀ ਖਾਣ ਨੂੰ।
ਚੌਧਰਾਂ ਜਗਾਉਂਦੀ ਆ ਨਾ। ਹੁਣ ਅਸੀਂ ਤੇ ਧੀਆਂ ਪੁੱਤ ਅਸੀਂ ਤੇ ਜਰ ਲੈਂਦੇ ਆ, ਹੁਣ ਅਗਲਾ ਨੀ ਕੋਈ ਵੀ ਚੌਧਰ ਜਰਦਾ ਇੰਨੀ ਜਿੰਨੀ ਇਹ ਮੰਮੀ ਹੋਣੀ ਚਲਾਉਂਦੀ ਆ। ਉਹ ਜਾਂ ਡੈਡੀ ਲਾਈ ਲੱਗ, ਮੈਂ ਕਿਹਾ ਵੀ ਡੈਡੀ ਨੂੰ ਕਿ ਨਾ ਜਾਈ ਨਾ ਜਾਈ, ਇਹ ਨਹੀਂ ਹਟਦੀ ਨਹੀਂ ਹਟਦੀ ਨਹੀਂ। ਮੈਂ ਬੱਸੇ ਘਲਾ ਲਓ ਕੱਲੀ ਨੂੰ ਤੇ ਤੁਸੀਂ ਆ ਜਾਓ, ਕੰਮ ਧੰਦਾ ਨਿਬੇੜੇ ਜਿਹੜਾ ਅੱਜ ਦਾ ਦਿਨ ਲੱਗਣਾ ਸੀ।
ਰਘਬੀਰ, ਬਥੇਰਾ ਤੇਰੀ ਮਾਂ ਨੇ ਹੁਣ ਮੈਨੂੰ ਸਾੜ ਲਿਆ, ਹੁਣ ਨਹੀਂ ਮੈਂ ਸਾੜਨਾ, ਹੁਣ ਮੈਂ ਬਰਾਬਰ ਦਾ ਮੁਕਾਬਲਾ ਕਰਿਆ ਕਰਨਾ। ਹੁਣ ਵੇਖਿਆ ਨਾ ਉਦਣ ਕੀ ਕਰਦੀ ਸੀ, ਮੈਂ ਦਾਲ ਨਹੀਂ ਖਾਣੀ, ਮੈਂ ਫਲਾਣ ਨਹੀਂ ਖਾਣਾ, ਮੈਂ ਢੀਂਗ ਨਹੀਂ ਖਾਣਾ, ਮੈਂ ਬਿਮਾਰ ਹੋਣਾ ਵਾ, ਕਈ ਚੀਜ਼ਾਂ ਗੱਲਾਂ ਕਰਦੀ ਉਹ।
ਉਹ ਚੱਲ ਕੋਈ ਗੱਲ ਨਹੀਂ, ਤੂੰ ਵੀ ਨਾ ਤਪ, ਜਿੰਨਾ ਕੁ ਹੁੰਦਾ ਨਾ ਓਨਾ ਕੁ ਕਰ ਲਾ। ਤੇ ਹੁਣ ਟਾਈਮ ਵਾਹਵਾ ਹੀ ਹੋ ਗਿਆ ਵਾ, ਬੰਦਾ ਹੋਣ ਵਾਲਾ, ਮੈਂ ਖਾਲ ਕਢਾ ਲਾਂ ਜਾ ਕੇ ਨਾਲ ਉਹਦੇ। ਇੱਕ ਕਿੱਲਾ ਰਹਿ ਗਿਆ ਵਾ ਝੋਨੇ ਦਾ, ਲੱਗ ਜੂ ਕੰਮ ਨਿਬੜੂਗਾ।
ਹੂੰ।
ਠੀਕ ਵਾ? ਹੁਣ ਐਵੇਂ ਨਾ ਧੁੱਪੇ ਸੜਦੀ ਨਹੀਂ ਉੱਥੇ, ਰਮਾਨ ਕਰ ਤੂੰ ਵੀ।
ਮੈਨੂੰ ਨਹੀਂ ਪਤਾ, ਮੈਂ ਤਾਂ ਫਿਰ ਸੜਨਾ ਹੀ ਆ, ਮੇਰਾ ਤੇ ਕੰਮ ਵਾ।
ਉਹ ਰਹਿਣ ਦੇ, ਤੂੰ ਤਾਂ ਐਵੇਂ ਜਾਣ ਕੇ ਨਹੀਂ ਆ, ਜਿੰਨਾ ਕੁ ਹੁੰਦਾ ਕਰ ਲੈਂਦੀ, ਰਹਿਣ ਦੀ ਕੋਈ ਗੱਲ ਨਹੀਂ ਗੀ।
ਉਹ ਬਾਬਾ ਤੁਸੀਂ ਤੇ ਕਹਿ ਦਿੰਦੇ ਨਾ, ਮੁੜ ਕੇ ਜਮਾ ਹੋ ਜਾਂਦਾ ਵਾ, ਮੁੜ ਕੇ ਮੈਨੂੰ ਹੀ ਕਰਨਾ ਪੈਂਦਾ ਵਾ।
ਤੇ ਉਹ ਮਸ਼ੀਨ ਅੰਦਰ ਲੱਗੀ, ਮਸ਼ੀਨ 'ਚ ਧੋ ਲਾ ਯਾਰ।
ਮੇਰੇ ਕੋਲ ਧੁੱਪ ਦੇ ਮਸ਼ੀਨ 'ਚ, ਉੱਤੇ ਵਾਧੂ ਖਲਾਰਾ ਪੈ ਜਾਂਦਾ ਵਾ।
ਤੂੰ ਤੂੰ ਏਦਾਂ ਕਰ, ਤੂੰ ਵੀ ਅੱਜ ਮੌਜੀ ਠਾਕਰ ਰੈਸਟ ਕਰ ਤੂੰ ਵੀ। ਜੇ ਮੰਮੀ ਸ਼ਾਮਾਂ ਨੂੰ ਕਿ ਆਪੇ ਮੰਮੀ ਨੂੰ ਮੈਂ ਕਹਿ ਦੂੰਗਾ ਕਿ ਹਾਂ ਨਹੀਂ ਰੁਕ ਕੰਮ ਵੀ ਠੀਕ ਨਹੀਂ, ਕੁਛ ਨਹੀਂ ਹੁੰਦਾ, ਤੂੰ ਮਸਤ ਰਹਿ।
ਮੰਮੀ ਦੀ ਤੇ ਆ ਲੈਂਦੇ, ਮੈਂ ਉੱਥੇ ਦੌੜੀਆਂ ਦੌੜਾ ਲਾਉਣੀ ਅੱਜ।
ਓਏ ਕਲਾ ਹੀ ਪੌਣੀ ਦੌੜਾਂ ਲਵਾਉਣੀਆਂ ਤੂੰ, ਮੈਨੂੰ ਭੁਲੇਖਾ ਤੇਰਾ ਆਉਂਦਾ, ਤੂੰ ਮੈਨੂੰ ਬਨਾਨਾ ਸ਼ੇਕ ਬਣਾ ਕੇ ਲਾਈ ਦੱਸ ਨਾ ਮੰਮੀ ਧੁੱਪੋਂ ਆਈ ਹੈ।
ਕਿਤੇ ਨਹੀਂ ਨਾ ਰੋਟੀ ਵੀ ਨਹੀਂ ਪਕਾ ਕੇ ਗਈ, ਇਸ ਵਕਤ ਹੀ ਉੱਡ ਗਈ ਆ ਵੀ ਚਾਹ ਤੇ ਘੁੱਟ ਪੀ ਜਾ, ਵੀ ਉੱਥੇ ਮਨੇਰੇ ਕਿੰਨੇ ਰੋਟੀਆਂ ਪਕਾ ਕੇ ਰੱਖੀਆਂ ਹੁੰਦੀਆਂ ਤੁਹਾਡੇ ਵਾਸਤੇ।
ਅੱਗੇ ਤੈਨੂੰ ਭੁਲੇਖਾ ਵਾ, ਪਿੰਡ 'ਚ ਕੋਈ ਭੋਗ ਹੋਵੇ ਤਾਂ ਮੰਮੀ ਕਿਤੇ ਸਵੇਰੇ ਰੋਟੀ ਨਹੀਂ ਖਾਂਦੀ ਘਰੋਂ ਕਿ ਮੈਂ ਉੱਥੇ ਜਾ ਕੇ ਪਕੌੜੇ ਖਾਣੇ, ਮੁੜ ਕੇ ਭਾਵੇਂ ਗੈਸ ਹੋ ਜੇ, ਫਿਰ ਗੈਸ ਸਿਰ ਨੂੰ ਚੜ੍ਹਦੀ, ਮੁੜ ਕੇ ਦਵਾਈ ਲੈਣ ਤੁਰ ਪੈਣਾ ਹੁੰਦਾ ਵਾ।
ਜਾਓ ਬਾਬਾ, ਤੁਹਾਡੇ ਸਾਰਿਆਂ ਦੇ ਵਾਰੇ ਵਾਰੇ ਜਾਈਏ। ਆਹੋ, ਹੁਣ ਐਵੇਂ ਜਾਣ ਕੇ ਕਹੀ ਜਾਂਦਾ ਵੀ ਮੰਮੀ ਏਦਾਂ ਕਰਦੀ, ਮੰਮੀ ਓਦਾਂ ਕਰਦੀ, ਇਹ ਵੀ ਮਾਂ ਦਾ ਹੀ ਚਮਚਾ ਵਾ।
ਦੀਦੀ, ਆ ਬੜੇ ਪਪੀਤੇ ਕੱਟ ਕੇ ਦੇਣ ਡਈ ਆਪਣੀ ਸੱਸ ਨੂੰ, ਓਦਾਂ ਉਹਨਾਂ ਲੜਦੀ ਰਹਿੰਦੀ ਆ।
ਆ ਜਾ। ਆਹੋ ਆਹੋ, ਚੰਗੀ ਬੜੀ ਆ ਨਾ ਸੱਸ ਮੇਰੀ, ਤਾਂ ਕਰਕੇ ਕੱਟ ਕੱਟ ਕੇ ਦੇਣ ਦੀ। ਰੋਟੀ ਪਾਣੀ ਘੱਟ ਖਾਂਦੀ, ਫਰੂਟ ਜ਼ਿਆਦਾ ਖਾਂਦੀ ਆ।
ਕੀ ਗੱਲ, ਠੀਕ ਨਹੀਂ ਆ?
ਉਹ ਤੇ ਉੱਡੀ ਆ ਸਵੇਰ ਦੀ,
ਆਹੋ, ਟਾਈਮ ਨਾਲ ਉਹ ਕਿੱਥੇ ਚਲ ਗਏ ਆ?
ਵਾਂਢੇ ਗਈ ਉਹ।
ਓਦਾਂ ਇੱਕ ਗੱਲ ਦੀਦੀ ਹੈਗੀ ਆ, ਇੰਨੀ ਗਰਮੀ ਪੈਣ ਡਈ ਆ ਪਰ ਤੇਰੇ ਸੱਸ ਸਹੁਰੇ ਨੂੰ ਟਿਕਾ ਹੈ ਨਹੀਂ ਘਰ ਦੇ ਵਿੱਚ।
ਨਹੀਂ ਭੈਣਾ, ਕੰਮ ਕਰਨਾ ਪੈਂਦਾ ਹੀ ਉਹ। ਮੈਂ ਸਵੇਰੇ ਸਿਰਫ ਇੰਨਾ ਹੀ ਕਿਹਾ, ਮੈਂ ਮੰਮੀ ਅੱਜ ਮੈਂ ਚਾਦਰਾਂ ਲਾਉਣੀਆਂ ਵਾ ਤੇ ਥੋੜੇ ਜਿਹੇ ਜਾਲੇ ਲਾਉਣੇ ਆ, ਤੇ ਤੁਸੀਂ ਲੱਗ ਰੋਟੀ ਪਾਣੀ ਕਰ ਦੋ, ਮੈਂ ਮੋਟਾ ਮੋਟਾ ਕੰਮ ਸਾਂਭ ਲੈਨੀ ਆ। ਨਾਲੇ ਕੱਪੜੇ ਵੀ ਬੜੇ ਨਿੱਕੇ ਨਿੱਕੇ ਧੋਣ ਵਾਲੇ ਸੀ। ਅਗਲੀ ਨੇ ਪਾਏ ਕੱਪੜੇ, ਮਿੰਟੋ ਮਿੰਟ ਹੀ ਚੱਲ ਗਈ ਆਪਣੀ ਭੈਣ ਕੋ।
ਮੈਂ ਕਹਿੰਨੀ ਆ ਤੇਰਾ ਸਹੁਰਾ ਵੀ ਲਾਈ ਲੱਗ ਗਈ ਆ, ਮਿੰਟੋ ਮਿੰਟ ਜਿਹੜਾ ਬਿਠਾ ਕੇ ਮੋਟਰਸਾਈਕਲ ਦੇ ਪਿੱਛੇ ਲੈ ਗਿਆ। ਤੇ ਇੱਕ ਗੱਲ ਹੀ, ਦੋਵੇਂ ਜੀ ਇੱਕ ਦੂਜੇ ਦਾ ਵਸਾਹ ਨਹੀਂ ਖਾਂਦੇ।
ਤੇ ਪਤਾ ਹੀ ਆ ਤੈਨੂੰ, ਤੂੰ ਵੀ ਇਸੇ ਗਲੀ 'ਚ ਹੀ ਰਹਿਨੀ ਆ, ਕਿਹੜਾ ਭੁਲੇਖਾ ਵਾ। ਤੇ ਪਖੰਡ ਵੀ ਤੈਨੂੰ ਪਤਾ ਵਾ ਕਿੰਨੇ ਸਾਡੀ ਮਾਤਾ ਦੇ ਆ। ਆ ਫਰੂਟ ਹੁੰਦਾ ਵਾ ਨਾ ਘਰ ਤੇ ਕਿਤੇ ਅੱਡਾ ਨਹੀਂ ਲੱਗਣ ਦਿੰਦੀ।
ਮੈਂ
ਅੱਜ ਹੈ ਨਹੀਂ ਕਰਤਾ, ਅੱਜ ਮੈਂ ਆਪ ਕੱਟ ਕੇ ਖਾਣ ਲੱਗੀ ਆ।
ਅੱਛਾ, ਮੈਂ ਸੋਚਿਆ ਕਿ ਉਹਦੇ ਵਾਸਤੇ ਕੱਟਣ ਡਏ ਆ।
ਉਹ ਘਰ ਹੀ ਨਹੀਂ ਹੈਗੀ ਤੇ ਕੱਟਣਾ ਕੀ ਆ।
ਇਹਨੇ ਆ ਉਹੀ ਕਹਿੰਦੇ ਹੁੰਦੇ ਆ, ਇਹਨਾਂ ਨੇ ਸਿਆਣਿਆਂ ਬਿਆਣਿਆਂ ਨੇ ਨਿਆਣਿਆਂ ਨੂੰ ਰੋਕਣਾ ਵਾ, ਇਹਨਾਂ ਨੇ ਨਿਆਣਿਆਂ ਨੂੰ ਕੀ ਰੋਕਣਾ ਵਾ। ਗੱਡੀ ਗੁੱਡੀ ਚ ਹੋਵੇ ਤੇ ਕਿਤੇ ਬੰਦਾ ਚੱਲ ਜਾਂਦਾ ਪੈਣਾ, ਮੋਟਰਸਾਈਕਲ ਤੇ ਉੱਡੇ ਫਿਰਦੇ ਆ। ਤੇ ਸਹੁਰਾ ਤੇਰਾ ਤੈਂ ਮੁੱਛਾਂ ਨੂੰ ਵੱਟ ਦੇ ਕੇ ਤੇ ਬਹਿ ਜਾਂਦਾ ਵਾ, ਤੇ ਪਿੱਛੇ ਬਹਿ ਕੇ ਅਗਲੀ ਉਹ ਜਾਂਦੀ ਆ।
ਤੇ
ਚੌਵੀ ਘੰਟੇ ਸੁੱਥਣ ਚ ਨਾਲਾ ਹੀ ਹੁੰਦਾ ਇਹਦਾ ਤੇ।
ਤੇ ਹੋਰ ਹੁੰਦਾ ਤੇ ਸਹੀ ਆ ਭੈਣਾ, ਕਾਠੀ ਚੰਗੀ ਆ ਇਹਨਾਂ ਦੀ, ਤਾਂ ਹੀ ਮੋਟਰਸਾਈਕਲ ਤੇ ਚੱਲ ਜਾਂਦੇ ਆ। ਆ ਹੋਰ ਕੇ ਮਾਈ ਨੂੰ ਕਿਹਾ ਹੋਵੇ ਨਾ ਵੀ ਮੋਟਰਸਾਈਕਲ ਦੇ ਮਗਰ ਹੀ ਬਹਿ ਜਾ, ਅਗਲੀਆਂ ਕਹਿੰਦੀਆਂ ਸਾਡੇ ਹੱਡ ਦੁਖਦੇ ਆ। ਇਹਨਾਂ ਦੇ ਹੱਡ ਕਾਇਮ ਆ, ਉਹ ਕੰਮ ਕਰਨ ਨੂੰ ਨਹੀਂ ਠੀਕ, ਬਾਕੀ ਤੁਰੇ ਫਿਰਨ ਭਾਵੇਂ ਜਿੱਥੇ ਮਰਜ਼ੀ ਘਲਾ ਦੇ, ਪਾਕ ਭਾਵੇਂ ਤੂੰ ਪਾਕਿਸਤਾਨ ਘਲਾ ਦੇ ਹਾਂ ਇਹਨਾਂ ਨੂੰ।
ਓਦਾਂ ਜੋੜੀ ਬੜੀ ਪੱਕੀ ਦੋਵਾਂ ਜਾਣਿਆਂ ਦੀ।
ਹਾਏ ਭੈਣਾ, ਰਵੇ ਹਾਂ ਪੱਕੀ, ਕੀ ਕਰੇ ਫਿਰ ਹੁਣ ਬੰਦਾ।
ਆ ਸਾਡੇ ਘਰ ਵਾਲਿਆ ਕਿਤੇ ਕਹਿ ਦੋ ਸਹੀ, ਇੱਥੋਂ ਹਰਚੋਵਾਲ ਤੱਕ ਜਾਣਾ ਵਾ, ਪਹਿਲਾਂ ਹੀ ਲੜਾਈ ਪੈ ਜਾਂਦੀ ਆ, ਸਾਨੂੰ ਤੇ ਖੁੱਥੜਾ ਕੋਈ ਲੈ ਕੇ ਨਹੀਂ ਜਾਂਦਾ।
ਚੱਲ ਆ, ਤੂੰ ਦੱਸ ਪਪੀਤਾ ਖਾਣਾ ਵਾ, ਬਾਅਦ ਚ ਤੈਨੂੰ ਹਰਚੋਵਾਲ ਵੀ ਲੈ ਜਾਂਗੇ। ਚੱਲ ਆ ਜਾ।
ਨਹੀਂ ਨਹੀਂ, ਪਪੀਤਾ ਤੇ ਕੀ ਖਾਣਾ ਵਾ, ਮੈਂ ਤੇ ਤੇਰੇ ਵੱਲ ਆਈ ਸੀ ਕਿ ਜਾਣਾ ਸੀ ਮੈਂ, ਕੱਪੜੇ ਕੁਪੜੇ ਲਿਆਉਣੇ ਸੀ ਗਰਮੀਆਂ ਵਾਲੇ। ਮੈਂ ਕਿਹਾ ਚੱਲ ਦੋਵੇਂ ਜਣੀਆਂ ਚੱਲ ਜਾਂਦੀਆਂ, ਦੋਵਾਂ ਜਾਣੇ ਵਾਹਵਾ ਪਸੰਦ ਕਰ ਲਈਦੇ ਆ।
ਚੱਲ ਠੀਕ ਆ, ਮੰਮੀ ਨੂੰ ਆ ਲੈਣ ਦੇ, ਫਿਰ ਮੈਂ ਤੇਰੇ ਨਾਲ ਚੱਲ ਜੂੰਗੀ।
ਲੈ ਮੰਮੀ ਨੇ ਕੀ ਪਤਾ ਅੱਜ ਆਉਣਾ ਕਿ ਕੱਲ ਆਉਣਾ ਵਾ। ਹੁਣ ਤੇ ਮੈਂ ਤਿਆਰ ਸੀ ਤੇ ਮੈਂ ਤੇ ਤੁਹਾਨੂੰ ਆਵਾਜ਼ ਹੀ ਮਾਰਨ ਆਈ ਸੀ ਵੀ ਚੱਲ ਘੰਟ- ਘ- ਘੜੀ ਕੁ ਤੱਕ ਆ ਜਾਇਓ, ਫਿਰ ਚੱਲ ਜਾਂਗੇ।
ਹਾਏ ਹਾਏ, ਤਿਆਰ ਤੇ ਤੂੰ ਕਿਸੇ ਪਾਸੋਂ ਲੱਗਣ ਨਹੀਂ ਡਈ।
ਅਹੇ ਨਹਾਤੀ ਧੋਤੀਆਂ, ਕੱਪੜੇ ਫਿਰ ਮੈਂ ਬਾਅਦ 'ਚ ਤੁਰਨ ਲੱਗੀ ਪਾ ਲੂੰਗੀ। ਮੈਂ ਪਹਿਲਾਂ ਪੁੱਛ ਤਾਂ ਵਾਂ ਦੀ ਦਾ ਟਾਈਮ ਹੈਗਾ ਕਿ ਨਹੀਂ ਹੈਗਾ।
ਚੱਲ ਕੋਈ ਨੀ, ਮੈਂ Raghbir ਨੂੰ ਪੁੱਛ ਕੇ ਨਾ ਫੇਰ ਆਉਣੀ ਆ। ਆ ਬਹਿ ਜਾ, ਖਾ ਲਾ ਦੋ ਵੀ ਤੂੰ ਵੀ।
ਨਹੀਂ ਨਹੀਂ, ਮੈਂ ਨਹੀਂ ਖਾਣਾ। ਤੇ ਭਾਜੀ ਨੂੰ ਪੁੱਛ ਲੈ ਫਿਰ ਕੀ ਕਹਿੰਦਾ, ਤੇ ਫਿਰ ਠੰਡੇ ਠੰਡੇ ਜਾਈਏ, ਫਿਰ ਤੈਨੂੰ ਪਤਾ ਧੁੱਪ ਤੇ ਝੱਟ ਹੀ ਚੜ ਜਾਂਦੀ ਆ।
ਚੱਲ ਠੀਕ ਆ, ਪੁੱਛ ਲੈਨੀ ਆ।
ਤਾਂ ਮੈਨੂੰ ਦੱਸ ਦਿਓ।
ਬਹਿਣਾ ਨਹੀਂ ਆ ਹੁਣ?
ਨਹੀਂ ਨਹੀਂ, ਮੈਂ ਬਹਿਣਾ ਨਹੀਂ ਆ।
ਚੱਲ ਠੀਕ ਆ,
ਦੀਦੀ ਸੱਚ ਮੈਂ ਤੇ ਕਹਿੰਦੀ ਤੁਸੀਂ ਮੇਰੇ ਹੁੰਦਿਆਂ ਹੁੰਦਿਆਂ ਭਾਜੀ ਨੂੰ ਫੋਨ ਲਾ ਲਓ।
ਚੱਲ ਆ, ਲਾ ਹੀ ਲੈਨੀ
ਆ ਲਾ ਲਓ, ਫਿਰ ਮੈਂ ਆਉਂਦੀ ਰਹੂੰਗੀ। ਇੱਕ ਤਾਂ ਤੁਸੀਂ ਫੋਨ ਨਹੀਂ ਚੱਕਦੇ, ਮੈਂ ਇੰਨਾ ਫੋਨ ਲਾਉਂਦੀ ਆ, ਪਤਾ ਨਹੀਂ ਫੋਨ ਕਿੱਥੇ ਵਾੜਿਆ ਹੁੰਦਾ ਤੁਸੀਂ ਵੀ।
ਭੈਣਾ। ਕੰਮ 'ਚ ਬਿਜੀ ਹੁੰਨੀ ਆ, ਕਿੱਥੇ ਵੜਨਾ ਫੋਨ ਦੱਸ।
ਨਾਲੇ ਮੈਨੂੰ ਪਤਾ ਲੱਗ ਜੂਗਾ। ਏਦਾਂ ਹੀ ਫਿਰ ਮੇਰੇ ਨਾਲ ਚੱਲ ਜਿਓ, ਆਪਾਂ ਇਕੱਠੀਆਂ ਚੱਲ ਜਾਂਗੀਆਂ।
ਚੱਲ ਠੀਕ ਆ, ਮੈਂ ਕੰਮ ਤੇ ਦਾ ਸਾਰਾ ਕਰ ਹੀ ਲਿਆ ਵਾ। ਹੈਲੋ, ਤੁਸੀਂ ਕਦੋਂ ਕੁ ਨੂੰ ਆਉਣਾ ਘਰ?
ਹਾਂ। ਬਲਜੀਤ, ਤੇਰੇ ਸਾਹਮਣੇ ਹੁਣ ਤੇ ਮੈਂ ਗਿਆ ਵਾਂ, ਦੋ ਘੰਟੇ ਦਾ ਹੀ ਲੱਗਣੇ ਆ, ਖਾਲ ਖੂਲ ਕੱਢ ਕੇ ਪਾਣੀ ਛੱਡ ਕੇ ਆਉਣਾ ਪੈਲੀ 'ਚ।
ਹਾਏ ਹਾਏ, ਉਹ ਨਾ ਰਾਜਵਿੰਦਰ ਆਈ ਸੀ ਤੇ ਮੈਨੂੰ ਕਹਿਣ ਡਈ ਮੇਰੇ ਨਾਲ ਜਰਾ ਕੁ ਚੱਲਿਓ ਉੱਥੇ ਕਾਦੀਆਂ, ਕੱਪੜਾ ਲੀੜਾ ਲਿਆਉਣਾ ਵਾ।
ਉਹ ਨਹੀਂ ਨਹੀਂ, ਤੂੰ ਮਨਾ ਕਰ ਦੇ। ਤੈਨੂੰ ਪਤਾ ਮੰਮੀ ਵੀ ਘਰ ਨਹੀਂ ਕਿ ਮੈਨੂੰ ਇਸੇ ਘੜੀ ਲੱਗ ਜਾਣੀ ਹੈ। ਜੇ ਤੂੰ ਚਲ ਗਈ, ਕੋਈ ਮਗਰ ਭੈਣ ਭਰਾ ਆ ਗਿਆ ਤੇ ਬੂਹੇ ਵੱਜੇ ਬੁਰੇ ਲੱਗਦੇ ਲੋਕਾਂ ਨਾਲ, ਪਤਾ ਨੀ ਕਿੱਥੇ ਚਲ ਗਏ ਸਾਰੇ ਜਾਣੇ।
ਆਪ ਤੁਸੀਂ ਏਦਾਂ ਕਹਿ ਲਿਆ ਕਰੋ ਤੇ ਆਪ ਆਪਣੀ ਮੰਮੀ ਨੂੰ ਰੋਕਣਾ ਨਹੀਂ ਹੁੰਦਾ। ਉਹ ਜਿੱਥੇ ਮਰਜ਼ੀ ਚਲ ਜਾਂਦੇ ਆ, ਭਾਵੇਂ ਸ਼ਹਿਰ ਬਾਹਰ ਚਲ ਜਾਣ ਤੇ ਭਾਵੇਂ ਜਿੱਥੇ ਮਰਜ਼ੀ ਜਾਣ।
ਉਹ ਚੱਲ ਤੂੰ ਘਰ ਹੋਣੀ ਤਾਂ ਹੀ ਮੰਮੀ ਜਾਂਦੀ ਹੈ, ਜੇ ਤੂੰ ਘਰ ਨਾ ਹੋਵੇ ਫਿਰ ਮੰਮੀ ਨੇ ਥੋੜੀ ਜਾਣਾ ਹੁੰਦਾ ਕਿਤੇ। ਤੂੰ ਮਨਾ ਕਰ ਦੇਂਗੇ, ਕੱਲ ਨੂੰ ਚੱਲ ਜਾਂਗੇ, ਮੰਮੀ ਆਈ ਜਾਣਾ ਰਾਤ ਨੂੰ।
ਤੇ ਕੋਈ ਗੱਲ ਨਹੀਂ, ਤੁਸੀਂ ਘਰੇ ਹੀ ਆ।
ਤੇ ਬਲਜੀਤ, ਮੈਂ ਕੰਮ ਕਰਾਂ ਕਿ ਮੈਂ ਘਰ ਬਾਵਾਂ ਆਣ ਕੇ? ਕੰਮ ਤੇ ਹੁੰਦੇ ਦੇਣਾ ਬੁਰੇ ਲੱਗੀ ਜਾਵੇ ਯਾਰ, ਏਦਾਂ ਨਾ ਕਰਿਆ ਕਰ ਤੂੰ, ਜਿੱਦ ਨਾ ਕਰਿਆ ਕਰ ਇੰਨੀ। ਕੋਈ ਨਹੀਂ, ਮੈਂ ਕਹਿ ਤੈਨੂੰ ਕਹਿੰਦਾ ਸਵੇਰੇ ਚੱਲ ਜਾਂਗੇ, ਸਵੇਰੇ ਸੁੱਤੇ ਚੱਲ ਜਿਓ।
ਤੇ ਨਹੀਂ ਤੇ ਹੁਣ ਸਾਥ ਮਿਲਿਆ ਵਾ, ਜੇ ਹਰਚੋਲ ਮਿਲਣਗੇ ਤੇ ਹਰਚੋਲੋਂ ਲੈ ਆਵਾਂਗੇ, ਨਾ ਕਾਦੀਆਂ ਜਾਵਾਂਗੇ। ਮੈਨੂੰ ਜਾ ਲੈਣ ਨੂੰ ਘੰਟਾ ਕੀ ਮਹਾ ਲੱਗਣਾ ਵਾ।
ਪਰ ਜਾਣ ਤੇ ਬਲਜੀਤ, ਤੁਸੀਂ ਤੇ ਸੂਟ ਲੈਣੇ ਤੇ ਸਾਰੀ ਦਿਹਾੜੀ ਲੰਘਾ ਦੇਣੀ, ਸੂਟ ਤੁਹਾਨੂੰ ਕੋਈ ਪਸੰਦ ਨਹੀਂ ਆਉਂਦਾ ਮੁੜ ਕੇ ਦੁਕਾਨ ਤੇ। ਤੇ ਕੋਈ ਨਹੀਂ, ਮੰਮੀ ਆ ਜੂਗੀ ਸ਼ਾਮ ਨੂੰ, ਸਵੇਰੇ ਚੱਲ ਜਿਓ ਤੂੰ ਤੇ ਰਾਜਵਿੰਦਰ। ਸਾਰਾ ਵੇਖ ਲਾਇਓ, ਕੋਈ ਚੱਕਰ ਨਹੀਂ ਹੈ।
ਚਲੋ ਠੀਕ ਆ, ਠੀਕ ਆ, ਠੀਕ ਆ, ਚੰਗਾ। ਆ ਸੁਣ ਲਾ,
ਭਾਜੀ ਦਾ ਵੀ ਕੋਈ ਹਾਲ ਨਹੀਂ ਆ। ਦਾ ਵੀ ਉਹ ਚੱਲ ਜਾਂਦੇ ਤੇ ਕਿੰਨਾ ਕੁ ਟਾਈਮ ਲੱਗਣਾ ਸੀ ਫਿਰ? ਇਹਦਾ ਮਤਲਬ ਤੇਰਾ ਤਾਂ ਕੈਂਸਲ ਹੀ ਆ।
ਮੇਰਾ ਕੈਂਸਲ ਵਾ, ਮੇਰੀ ਤਾਂ ਓਦਾਂ ਭੈਣਾ ਭੁਗਤ ਹੈ ਨਹੀਂ ਘਰ ਦੇ ਵਿੱਚ। ਮੰਮੀ ਨੇ ਹੁਣੇ ਕਿਹਾ ਹੁੰਦਾ, ਭਾਵੇਂ ਮੈਂ ਘਰ ਹੁੰਦੀ ਚਾਹੇ ਨਾ ਹੁੰਦੀ, ਮੰਮੀ ਨੇ ਕਿਹਾ ਹੁੰਦਾ ਨਾ ਮੈਂ ਸੂਟ ਲਿਆਉਣੇ, ਤੇ ਮੰਮੀ ਨੇ ਉਸ ਵੇਲੇ ਘਲਾ ਵੀ ਦੇਣਾ ਸੀ, ਤੇ ਇਹ ਮੁੰਡੇ ਨੇ ਕਹਿਣਾ ਵੀ ਮੈਂ ਘਰ ਦਾ ਧਿਆਨ ਰੱਖਦਾ ਵਾਂ।
ਦੀਦੀ ਕੀ ਕਰੀਏ, ਘਰੋਂ ਘਰੀ ਇਹੀ ਹਿਸਾਬ ਆ। ਤੁਹਾਡੀ ਸੱਸ ਦਾ ਵੀ ਇਹੋ ਹਾਲ ਤੇ ਮੇਰੀ ਦਾ ਵੀ। ਅਸੀਂ ਕਿਤੇ ਜਾਣਾ ਹੋਵੇ ਨਾ, ਛੱਤੀ ਮਿੰਟਾਂ ਤਰਲੇ ਕਰਕੇ ਪਹਿਲਾਂ ਤਾਂ ਬਾਰਾਂ ਦੇ ਘਰ ਦਾ ਕੰਮ ਨਿਬੇੜਦੇ ਹੀ ਵੱਜ ਜਾਂਦੇ ਸਾਨੂੰ, ਫੇਰ ਕਿਤੇ ਅਸੀਂ ਜਾਣਾ, ਆਉਂਦਿਆਂ ਨੂੰ ਸਾਡੇ ਫੇਰ ਜਮਾ ਹੋਇਆ ਹੋਣਾ ਵਾ।
ਚੱਲ ਰਾਜਵਿੰਦਰ, ਤੂੰ ਹੀ ਮੇਰੀ ਗੱਲ ਮੰਨ ਲੈ, ਅੱਜ ਨਾ ਜਾ, ਸਵੇਰੇ ਆਪਾਂ ਦੋਵੇਂ ਇਕੱਠੀਆਂ ਜਾਵਾਂਗੀਆਂ। ਜੇ ਕ- ਹਰਚੋਲ ਨਾ ਪਸੰਦ ਆਉਣਗੇ ਕਾਦੀਆਂ ਚੱਲ ਜਾਂਗੇ, ਤੇ ਜੇ ਕਾਦੀਆਂ ਤੋਂ ਵੀ ਨਾ ਪਸੰਦ ਆਉਣਗੇ ਨਾ ਫਿਰ ਬਟਾਲੇ ਚੱਲ ਜਾਂਗੇ।
ਚੱਲ ਫਿਰ ਸਵੇਰੇ ਚੱਲ ਜਾਂਗੇ, ਫਿਰ ਸਵੇਰੇ ਨਾ ਨਾ ਨੁੱਕਰ ਕਰ ਦਿਓ।
ਚਲੋ ਠੀਕ ਆ।
ਉਹ ਨਾ ਤੇਰੀ ਸੱਸ ਆਵੇ ਨਾ ਤੇ ਫਿਰ ਤੁਸੀਂ ਕਹੋ ਮੈਂ ਜਾਣਾ ਹੀ ਨਹੀਂ ਰਾਜਵਿੰਦਰ ਅੱਜ ਵੀ, ਤੇ ਮੇਰਾ ਅੱਜ ਦੀ ਦਿਹਾੜੀ ਵੀ ਜਾਵੇ ਤੇ ਕੱਲ ਦੀ ਵੀ ਜਾਵੇ।
ਨਹੀਂ ਨਹੀਂ
ਮੇਰੀ ਸੱਸ ਤਾਂ ਤੇਰੀ ਸੱਸ ਤੋਂ ਵੀ ਦੋ ਰੋਟੀਆਂ ਉੱਤੋਂ ਦੀ ਆ, ਪਤਾ ਹੀ ਆ ਤੁਹਾਨੂੰ।
ਨਹੀਂ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਸਵੇਰੇ ਜ਼ਰੂਰ ਚੱਲੂੰਗੀ, ਮੰਮੀ ਆਏ ਚਾਹੇ ਨਾ ਆਏ।
ਹਾਂ, ਉਹਦਾ ਰੌਲਾ ਪੈਂਦਾ ਫਿਰ ਤੁਹਾਡੇ ਘਰਾਂ ਤੱਕ ਹੀ ਸੁਣਦਾ ਵਾ। ਕਾਨਾ ਕੱਤਨ ਉਹਨੇ ਵੀ ਕੁੱਖ ਨੀ ਹੁੰਦਾ ਤੇ ਰੋਬ ਸਾਰੇ ਪਿੰਡ ਨਾਲੋਂ ਜ਼ਿਆਦਾ ਪਾਉਣਾ ਵਾ।
ਚੱਲ
ਚੱਲ ਖਾ ਪਪੀਤੇ, ਅੱਜ ਦੀ ਦਿਹਾੜੀ ਤੂੰ ਖੂਨ ਵਧਾ ਆਪਣਾ।
ਲੈ, ਸਾਰਿਆਂ ਨੂੰ ਪਤਾ ਲੱਗ ਗਿਆ। ਘਰਦਿਆਂ ਨੇ ਤੇ ਗੱਲਾਂ ਕਰਨੀਆਂ ਕਰਨੀਆਂ, ਬਾਹਰ ਦੇ ਵੀ ਕਰਦੇ ਆ। ਇਹ ਖੂਨ ਵਧਾ, ਅੱਗੇ ਕਿਹੜਾ ਮੇਰੇ ਚ ਘੱਟ ਖੂਨ ਆ।
ਹਾਏ ਕਿੰਨੀ ਗਰਮੀ ਆ, ਸਾੜ ਹੀ ਪੈ ਗਿਆ।
ਤੈਨੂੰ ਵੀ ਕਿਹਾ ਸੀ, ਮੈਂ ਕਿਹਾ ਦੁਪਹਿਰੇ ਐਡਜਸਟ ਕਰ ਲਈਏ, ਤੂੰ ਕਹਿੰਦੀ ਨਾ।
ਚੁੱਪ ਕਰ ਜੋ, ਏਦਾਂ ਨਹੀਂ ਬੋਲੀਦਾ। ਲੈ ਭੈਣ ਤੇ ਸੁੱਤੀ ਆ। ਭੈਣ ਐਡੀ ਸਵਖਤੇ ਸੌਂ ਗਏ ਜੇ?
ਸਤਿ ਸ਼੍ਰੀ ਅਕਾਲ ਗੁਰਮੀਤ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਠੀਕ ਠਾਕ?
ਹਾਂ ਵਧੀਆ ਠੀਕ ਠਾਕ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣਾ ਬਾਹਰ ਤੇ ਗਰਮੀ ਬੜੀ ਆ।
ਹੋਰ ਸੁਣਾਓ?
ਹਾਂ ਵਧੀਆ ਠੀਕ ਠਾਕ, ਆਜੋ ਪਾਓ। ਗਰਮੀ ਤੇ ਹੋਣੀ ਆ, ਦੋ ਵੱਜਣ ਡੇ ਆ, ਤੂੰ ਦੁਪਹਿਰ ਮਾਰ ਕੀਤੀ ਆ, ਤੂੰ ਵੇਲੇ ਸਿਰ ਆਉਂਦੀ ਹਾਂ।
ਹਾਂ ਨਹੀਂ ਟਾਈਮ ਦਾ ਪਤਾ ਨੀ ਲੱਗਦਾ।
ਮੈਂ ਤੈਨੂੰ ਕਿਹਾ ਸੀ ਕਿ ਚੱਲ ਰੈਸਟ ਕਰ ਲਈਏ, ਦੁਪਹਿਰੇ ਨਾ ਜਾਈਏ, ਤੇ ਇਹ ਆਂਦੀ ਆਂਦੀ ਨਹੀਂ ਮੈਂ ਜਾਣਾ ਭੈਣ ਨੂੰ ਮਿਲਣ ਜਾਣਾ, ਤੇ ਮੈਂ ਕਿਹਾ ਚੱਲ ਫਿਰ।
ਚੱਲ ਵਧੀਆ ਕੀਤਾ ਆ ਗਏ ਆ। ਮੰਮੀ ਡੈਡੀ ਵੀ ਘਰ ਹੈ ਨਹੀਂ, ਮੇਰਾ ਵੀ ਜੀ ਨਹੀਂ ਲੱਗਣ ਡਿਆ ਤੇ ਰਘਬੀਰ ਗਏ ਸੀ ਬੰਬੀ ਤੇ, ਸਵੇਰ ਦੇ ਅੱਜ ਬੰਬੀ ਤੇ ਹੀ ਆ, ਖਾਣਾ ਖੂਣਾ ਡੇ ਕੱਢਣ।
ਅੱਛਾ, ਤੇ ਸੰਧੂ ਸਾਹਿਬ ਨੂੰ ਦੁਪਹਿਰੇ ਕੰਮ ਤੇ ਲਾਇਆ ਫਿਰ।
ਆਹੋ ਹੁਣ ਝੋਨਾ ਝਾਨਾ ਵੀ।
ਆਹੋ ਫਿਰ ਕੀ ਕਰਨਾ, ਕੰਮ ਤੇ ਫਿਰ ਕਰਨਾ ਹੀ ਪੈਣਾ।
ਤੇ ਮੰਮ- ਤੇ ਮੰਮੀ ਤੁਹਾਡੇ ਕਿੱਧਰ ਗਏ ਨੇ?
ਮੰਮੀ ਫੇਰ ਤੋਰੀ।
ਹਮ।
ਫੇਰਾ ਤੋਰੀ ਲਈ ਚੰਗੀ ਭਲੀ ਆ ਮਾਸੀ, ਕੰਮ ਨੂੰ ਤੇ ਆਂਦੀ ਹੁੰਦਾ ਨਹੀਂ ਮੇਥੋਂ।
ਤੇ ਗੁਰਮੀਤ ਤੈਨੂੰ ਕਿਹੜਾ ਭੁਲੇਖਾ ਵਾ, ਤੈਨੂੰ ਪਤਾ ਹੀ ਆ।
ਪਤਾ ਵਾ ਮੈਨੂੰ ਸਾਰਾ ਕੁਝ।
ਤੇ ਜਦੋਂ ਤੂੰ ਕੁਵਾਰੀ ਹੁੰਦੀ ਆਉਂਦੀ ਰਹੀ ਆ, ਹਿਸਾਬ ਕਿਤਾਬ ਵੇਖਿਆ ਹੀ ਆ ਇੱਥੇ ਦਾ।
ਹਾਏ ਹਾਏ ਨਹੀਂ ਉਹਦੇ ਤੇ ਨਖਰੇ ਨਹੀਂ ਮਾਣ ਹੈਗੇ, ਕੀ ਗੱਲ ਕਰਨੀ।
ਨੀ ਸਬਜ਼ੀਆਂ ਵੀ ਨੀ ਨੱਕ ਤੇ ਚੜਦੀਆਂ, ਹੁਣ ਵੀ ਉਹ ਹਾਲ ਵਾ, ਵੇਲੋ ਉਹ ਤੋਂ ਦਸ ਸਾਲ ਪੁਰਾਣੀ ਹੋ ਗਈ ਆ, ਤਾਂ ਵੀ ਇਦਾਂ ਦਾ ਹੀ ਹਿਸਾਬ ਕਿਤਾਬ ਆ।
ਮੈਂ ਤਾਂ ਨਹੀਂ ਸਿਆਣੀ ਹੋ ਗਈ ਹੋਣੀ ਆ ਵੀ ਚਲ ਪੋਤੇ ਪੋਤੀਏ 'ਚ ਬੰਦੇ ਦਾ ਬੜਾ ਫਰਕ ਪੈ ਜਾਂਦਾ।
ਲੈ ਵੇਖ ਲੈ, ਤੇਰੀ ਸੱਸ ਵਰਗੀ ਸੱਸ ਨਾ ਦੋਹਰੇ ਜੰਮ ਕੇ ਨਹੀਂ ਲੱਭਣੀ ਕਿਸੇ ਨੂੰ।
ਚਲੋ ਕਰੋ ਗੱਲਾਂ, ਮੈਂ ਪਾਣੀ ਲੈ ਆਵਾਂ।
ਚੰਗਾ ਹੀ ਹੋਇਆ ਦੀਦੀ ਚਲ ਗਈ।
ਤੇ ਕੀ ਹੋ ਗਿਆ ਵਾ?
ਤੇਰੀ ਸੱਸ ਤੇਰੀ ਸੱਸ ਨਾ ਮੇਰੀ ਸੱਸ ਨੇ ਬੜੇ ਫੁੱਲਾਂ ਦੇ ਹਾਰ ਪਾਏ ਗਲ। ਆ ਦੁਪਹਿਰੇ ਦੋ ਵੱਜ ਗਿਆ, ਮੈਨੂੰ ਤੇ ਅੰਨੀ ਨੂੰ ਟਾਈਮ ਹੀ ਨਹੀਂ ਪਤਾ ਲੱਗਾ। ਸਵੇਰ ਦਾ ਤੇ ਮੇਰਾ ਸਿਰ ਨੱਪਿਆ ਕੰਮ ਦੇ ਵਿੱਚ। ਇਹ ਨਾ ਭੁੱਲੋ ਵੀ ਮੈਂ ਆਏ ਗਏ ਬਾਹਰ ਇੱਜ਼ਤ ਕਰਦੀ ਆ ਤੁਹਾਡੀ ਮਾਂ ਦੀ। ਲੱਗੇ ਫੁੱਲ ਫੁੱਲ ਕੇ ਦੱਸਣ, ਜੇ ਕੁਸਕੇ ਮੇਰੀ ਭੈਣ ਦੇ ਸਾਹਮਣੇ ਤੇ ਵੇਖ ਲਿਓ ਬਣਦਾ ਕੀ ਫਿਰ।
ਤੇ ਥੋੜੀ ਉਹ ਮੈਂ ਤੇਰੇ ਸਾਹਮਣੇ ਨਹੀਂ ਕੁਸਦਾ, ਮੈਂ ਭੈਣ ਸਾਹਮਣੇ ਕੁਸਦਾ। ਜਿਹੜੀ ਮੈਂ ਗੱਲ ਕਰਨੀ ਆ ਨਾ ਕਰੂੰਗਾ ਬਸ ਵਾਦੇ ਦੀ ਗੱਲ ਜੇ।
ਬਸ ਫਿਰ ਚੁੱਪ ਤੇ ਚੁੱਪ, ਦੂਜੀ ਗੱਲ ਨਹੀਂ ਮੂੰਹੋਂ ਨਿਕਲਣੀ ਚਾਹੀਦੀ। ਆਪਣੀ ਮਾਂ ਦੀ ਸਿਫਤ ਬਿਲਕੁਲ ਨਹੀਂ ਹੋਣੀ ਚਾਹੀਦੀ, ਮੈਂ ਦੱਸਦਾ ਮੈਨੂੰ ਪਤਾ।
ਮਾੜੀ ਮੋਟੀ ਗੱਲ ਕਰਾਂ ਕਿ ਨਾ ਕਰਾਂ, ਕਿ ਉਹ ਕਹਿਣਗੇ ਵੀ ਪ੍ਰਾਹੁਣਾ ਗੂੰਗਾ ਵਾ।
ਨਹੀਂ ਨਹੀਂ ਗੱਲ ਕਰ ਲਿਓ।
ਗੁਰਮੀਤ ਲੜਨ ਨਹੀਂ ਆ ਤੂੰ ਭਾਜੀ ਨਾਲ?
ਨਹੀਂ ਨਹੀਂ ਲੜਨਾ ਕਿੱਥੇ ਦੀਦੀ, ਮੈਂ ਤੇ ਇਹੀ ਆਖਦੀ ਵੀ ਦੋ ਵੱਜ ਗਏ ਆ, ਆਪ ਤੁਸੀਂ ਪੈਲੀ ਚੋਂ ਆਉਂਦੇ ਤੇ ਟਾਈਮ ਨਾਲ ਆਪਾਂ ਆ ਜਾਂਦੇ। ਮੈਂ ਤੇ ਇੰਨੀ ਗਰਮੀ ਚ ਬੌਂਦਲੀ ਪਈ, ਮੈਨੂੰ ਤੇ ਪਤਾ ਨੀ ਲੱਗਾ ਦੋ ਵੱਜ ਗਏ ਦੱਸ।
ਉਹ ਤੇ ਮੈਂ ਕਹਿਣ ਡਈ ਆ, ਠੰਡੇ ਠੰਡੇ ਦਾ ਹੁੰਦਾ ਵਾ ਵਾਂਡਾ, ਸਵਖਤੇ ਤੇ ਆਈ ਹੁੰਦੀ, ਨਾਲੇ ਤੂੰ ਮੈਨੂੰ ਫੋਨ ਵੀ ਨਹੀਂ ਕੀਤਾ, ਮੈਂ ਕਈ ਨਾ ਕੋ- ਕਈ ਕੋ ਬਣਾ ਕੇ ਰੱਖਣਾ ਹੀ ਤੁਹਾਡੇ ਵਾਸਤੇ।
ਕੋਈ ਨਾ ਫੋਨ ਕੀ ਕਰਨਾ ਸੀ, ਘਰੋਂ ਤੁਰ ਪਏ ਆ, ਇੰਨਾ ਹੀ ਬੜਾ ਵਾ। ਮੈਂ ਨਹੀਂ ਮਿਲਣ ਦਾ ਟਾਈਮ ਨਿਕਲ ਆਇਆ। ਪੀ ਲੋ ਪੀ ਲੋ ਪਾਣੀ, ਗਰਮੀ ਲੱਗੀ ਹੈ ਬਹੁਤ।
ਹੋਰ ਕਿੱਦਾਂ ਭਾਜੀ ਫਿਰ ਝੋਨਾ ਝਾਨਾ ਲਾ ਲਿਆ ਵਾ?
ਹਾਂ, ਸਾਡੇ ਤਾਂ ਬੜੇ ਦਿਨਾਂ ਦਾ ਲੱਗਿਆ ਝੋਨਾ ਸਾਰਾ।
ਹੈਂ ਬੜੇ ਦਿਨਾਂ ਦਾ? ਤੁਹਾਡੇ ਬੱਤੀ ਪਹਿਲਾਂ ਆਉਣ ਲੱਗ ਪਈ ਆ?
ਉਹ ਨਹੀਂ ਨਹੀਂ, ਬੱਤੀ ਨਹੀਂ, ਸਾਡੇ ਨਹਿਰ ਆ ਗਈ ਸੀ ਤੇ ਨਹਿਰ ਦਾ ਲਾਹ ਲੈ ਲਿਆ ਮੈਂ।
ਅੱਛਾ ਠੀਕ ਆ, ਚੱਲ ਫਿਰ ਤੇ ਵਧੀਆ।
ਹਾਂ, ਆਪਣਾ ਕਿੱਦਾਂ ਵਾ? ਆਪਣਾ ਲੱਗਿਆ ਕਿ ਲੱਗਾ ਜੇ?
ਨਹੀਂ, ਹਜੇ ਤੇ ਪਾਣੀ ਪੂਣੀ ਪਾਇਆ ਵਾ ਵਾਹਣ ਚ, ਹਜੇ ਤੇ ਹੋਣਾ ਵਾ ਕੱਦੂ। ਸਾਡੇ ਇੱਥੇ ਥੋੜਾ ਲੇਟ ਵਾ, ਸਾਡੇ ਨਹਿਰ ਨਹੀਂ ਨਾ ਪੈਂਦੀ ਫਿਰ ਕੋਈ।
ਨੀ ਭੈਣਾ, ਉਹ ਵੀ ਤੇ ਨਾਲਾ ਜਿਹਾ ਆ ਨਿੱਕਾ ਜਿਹਾ, ਉਹ ਕਿਤੇ ਹਜ਼ਾਰ ਫੁੱਟ ਡੂੰਘੀ ਨਹਿਰ ਆ, ਉਹ ਨਾਲੇ ਜੇ ਚਰਕੀ ਪਾਣੀ ਛੱਡਤਾ, ਚੱਲ ਸਾਡੀਆਂ ਵੀ ਪੈਲੀਆਂ ਨੂੰ ਪੈ ਗਿਆ ਤੇ ਟਾਈਮ ਨਾਲ ਝੋਨਾ ਲੱਗ ਗਿਆ।
ਹਾਂ, ਇੱਕ ਵੱਡੀ ਨਹਿਰ 'ਚ ਪਾਣੀ ਆ ਗਿਆ, ਪਿੱਛੋਂ ਤਾਂ ਉਹਨਾਂ ਨੇ ਇਹ 'ਚ ਵੀ ਛੱਡਤਾ, ਤਾਂ ਹੀ ਕਰਕੇ ਟਾਈਮ ਸਿਰ ਸਾਨੂੰ ਪਾਣੀ ਮਿਲ ਗਿਆ ਤੇ ਅਸੀਂ ਆ ਚੱਲ ਲਾ ਦੋ ਜਿਹੜਾ ਲੱਗਦਾ ਵਾ।
ਹੋਰ
ਚਲੋ ਕੋਈ ਨਹੀਂ, ਬਹੁਤ ਮੈਂ ਚਾਹ ਬਣਾਵਾਂ ਘੁੱਟ।
ਬਹਿ ਜਾ ਘੜੀ, ਬਹਿ ਜਾ ਬਹਿ ਜਾ।
ਨਹੀਂ ਨਹੀਂ, ਤੁਸੀਂ ਚਾਹ ਨਹੀਂ ਮੈਂ ਪੀਣੀ ਹਾਲੀ, ਤੁਸੀਂ ਨਾ ਬਹਿ ਕੇ ਗੱਲਾਂ ਬਾਤਾਂ ਕਰੋ ਤੇ ਮੈਂ ਘੜੀ ਗੱਲਾਂ ਲੱਗ ਸਿੱਧਾ।
ਆਹੋ ਕੋਈ ਨੀ।
ਹਾਏ ਹਾਏ, ਪਹਿਲਾਂ ਚਾਹ ਤੇ ਪੀ ਲਓ, ਫਿਰ ਲੱਕ ਵੀ ਸਿੱਧਾ ਕਰ ਲਿਆ ਤੁਸੀਂ ਤੇ ਐ ਜਿੱਦਾਂ ਸਾਰੇ ਕੱਦੂ ਕਰਕੇ ਤੇ ਇੱਥੇ ਆਣ ਕੇ ਰਮਾਨ ਕਰਨਾ, ਇੱਥੇ ਗੱਲਬਾਤ ਕੋਈ ਕਰਨੀ ਨੀ ਗੀ।
ਨਾ ਦੀਦੀ, ਗਰਮੀ ਨਾਲ ਤੇ ਅੱਗੇ ਬੌਂਦਲੇ ਪਏ ਤੇ ਚਾਹ ਹੋਰ ਗਰਮ ਪੀ ਕੇ ਜਾਓ ਤੁਸੀਂ, ਲੈ ਲਓ ਘੜੀ ਏਸੀ ਦਾ ਲਾਹ, ਘਰ ਤੇ ਚਲਾਉਣ ਨਾ ਦੇਣਾ ਹੋਇਆ, ਬਿੱਲ ਆਉਂਦਾ ਵਾ, ਜਾਓ।
ਹੈ ਨੀ ਗੁਰਮੀਤ, ਤੂੰ ਤੇ ਭਾਜੀ ਦੇ ਮੂੰਹ ਤੇ ਕਰੀ ਜਾਨੀ ਆ।
ਤੇ ਕਰਾਂ ਨਾ ਤੇ ਕੀ ਕਰਾਂ? ਮੰਨਿਆ ਤੇਰੀ ਨਖਰੇਬਾਜ਼ ਆ ਸੱਸ, ਘਰ ਘਰ ਇਹੋ ਹਾਲ ਆ ਭੈਣਾ। ਏਸੀ ਚਲਾਉਣ ਨਹੀਂ ਦੇਣਾ, ਰਾਤ ਭਾਵੇਂ ਮਰ ਜਾਓ ਗਰਮੀ ਦੇ ਵਿੱਚ, ਸਵੇਰ ਨੂੰ ਭਾਵੇਂ ਕਿਸੇ ਦਾ ਅਟੈਕ ਹੋਇਆ ਹੋਵੇ ਤੇ ਚੁੱਕ ਕੇ ਫੂਕ ਦੇਣ।
ਹਾਂ
ਏਸੀ ਨਹੀਂ ਚਲਾਉਣਾ ਜੋ ਮਰਜ਼ੀ ਹੋ ਜੇ।
ਹਾਏ, ਜਿੰਨੀ ਤੇ ਗਰਮੀ ਪੈਣ ਡਈ ਆ, ਏਸੀ ਤੇ ਅੱਜ ਕੱਲ ਘਰ ਘਰ ਲੋਕਾਂ ਨੇ ਜਿਹੜਾ ਮਾਤੜ ਉਹਨੇ ਵੀ ਲਾਇਆ ਵਾ।
ਮੈਂ ਨੀ ਆ ਰਾਤ ਛੱਡ, ਦਿਨੇ ਚੌਵੀ ਘੰਟੇ ਏਸੀ ਚੱਲਣ ਡਏ ਆ ਵੀ ਅਟੈਕ ਨਾਲ ਜ਼ਰੂਰ ਮਰਨਾ, ਕੋਈ ਬਿਮਾਰੀ ਜ਼ਰੂਰ ਲਾਉਣੀ, ਚੱਲ ਪੰਜ ਸੱਤ ਹਜ਼ਾਰ ਬਿੱਲ ਭਰ ਲਾਂਗੇ। ਨਹੀਂ ਤੇਰੀ ਡਰਾਮੇਬਾਜ਼ ਤੇ ਉਧਰ ਕੰਜੂਸੀ ਨਾਲ ਹੀ ਮਰ ਚੱਲੇ ਅੰਤਰੇ।
ਨਹੀਂ, ਘਰ ਘਰ ਇਹੋ ਹਾਲ ਆ, ਕਿਤੋਂ ਕੋਈ ਸਿਆਪਾ ਤੇ ਕਿਤੇ ਕੋਈ ਸਿਆਪਾ।
ਬਸ।
ਜੇ ਮੇਰੀ ਸੱਸ ਕੰਮ ਨਹੀਂ ਕਰਦੀ ਤੇ ਜੇ ਤੇਰੀ ਸੱਸ ਕੰਮ ਮਾੜਾ ਮੋਟਾ ਕਰਦੀ ਆ ਤੇ ਆ ਕੰਜੂਸੀ ਨਾਲ ਮਰ ਚੱਲੇ ਆ।
ਹਾਂ, ਕੰਜੂਸੀ ਨਹੀਂ, ਕੰਮ ਤੇ ਮੈਂ ਵਾਹਵਾ ਡਾਹ ਰੱਖਦੀ ਆ, ਮੈਂ ਫਿਰ ਉਹਨੂੰ ਫਲਾ ਦਿੰਨੀ ਆ ਵੀ ਕਰ ਕੰਮ, ਇੱਥੇ ਤੂੰ ਮਰ ਚੱਲੀ ਕਰ ਕਰਕੇ ਕੰਮ ਕੁੰਮ ਤੇ ਮੈਂ ਇਦਾਂ ਦਾ ਹੀ ਹੱਥ ਲਾਉਣੀ ਬਸ। ਓਦਾਂ ਮੈਂ ਚੁੱਪ ਕਰਾ ਰੱਖਿਆ ਸਾਰੇ ਟੱਬਰ ਨੂੰ। ਵੇਖਿਆ ਕੁਛ ਕਿਹਾ ਤੇਰਾ ਭਾਜੀ ਨਾ?
ਆਹੋ ਕੁਛ ਕਹਿ ਤੇ ਨਹੀਂ, ਚੱਲ ਬਾਹਰ ਅੰਦਰ ਥੋੜਾ ਬਹੁਤਾ ਰਿਆਇਤ ਕਰ ਲਿਆ ਕਰ, ਏਦਾਂ ਨਾ ਕਰਿਆ ਕਰ, ਬੁਰੇ ਲੱਗੀਦਾ ਵਾ, ਲੋਕਾਂ ਨੇ ਕਹਿਣਾ ਇਹਦੀ ਭੈਣ ਲੜਾਕੀ ਆ।
ਜੇ ਮੈਂ ਜੇ ਮੈਂ ਇੰਨਾ ਕੁ ਨਾ ਨਾ ਬੋਲਦੀ ਨਹੀਂ, ਉਹਨੇ ਤੇ ਮਾਂ ਦੀਆਂ ਸਿਫਤਾਂ ਕਰਨੋਂ ਨਹੀਂ ਹਟਣਾ, ਤੇ ਪਤਾ ਤੇ ਮੈਨੂੰ ਵੀ ਹੈਗਾ ਵੀ ਕੰਮ ਸਾਰਾ ਉਹ ਕਰਦੀ ਆ, ਮੈਨੂੰ ਚੰਗਾ ਲੱਗਦਾ ਫਿਰ ਏਦਾਂ।
ਇੱਕ ਤਾਂ ਤੂੰ ਬੋਲੀ ਬੜੀ ਆ, ਇੰਨਾ ਸ਼ੁਕਰ ਮੇਰੀ ਸੱਸ ਘਰ ਨਹੀਂ ਹੈਗੀ, ਜੇ ਘਰ ਹੁੰਦੀ ਤੇ ਉਹਨੇ ਕਹਿਣਾ ਤੇਰੀ ਭੈਣ ਦੀ ਵੀ ਜ਼ੁਬਾਨ ਬੜੀ ਆ।
ਨਾ ਨਾ, ਉਹਦੇ ਸਾਹਮਣੇ ਤੇ ਮੈਂ ਕਦੀ ਵੀ ਨਹੀਂ ਕਹਿਣਾ, ਪਤਾ ਬੰਦੇ ਦੀ ਇੱਜ਼ਤ ਕਰਨੀ ਚਾਹੀਦੀ ਕਿਸੇ ਦੇ ਸਾਹਮਣੇ। ਉਹ ਤੇ ਤੂੰ ਮੇਰੀ ਭੈਣ ਆ ਆਪਣੀ, ਇੱਕ ਗੱਲ ਆ, ਗੱਲ ਹੀ ਕੋਈ ਨਹੀਂ ਗੀ।
ਗੁਰਮੀਤ, ਮੈਂ ਤੇ ਆਪ ਬੜੀ ਤੰਗ ਵਾਂ ਸੱਚੀ, ਵਿਹਲੀ ਬੈਠੀ ਮੰਜੇ ਤੇ ਬੈਠੀ ਖਾਣਾ ਨਹੀਂ ਉਹਨੂੰ ਆਉਣ ਡਿਆ। ਸਿਰਫ ਅੱਜ ਮੈਂ ਇੰਨਾ ਹੀ ਕਿਹਾ, ਮੈਂ ਕਿਹਾ ਮਾਤਾ ਅੱਜ ਘਰ ਰਹਿ ਤੇ ਕੰਮ ਧੰਦਾ ਕਰਵਾ ਕਰਾ ਮੇਰੇ ਨਾਲ, ਵੀ ਰੋਟੀ ਪਾਣੀ ਕਰਾ ਦੇ ਤੇ ਮੈਂ ਥੋੜਾ ਜਿਹਾ ਵੱਧ ਕੰਮ ਕਰ ਲੈਨੀ ਆ।
ਆਹੋ,
ਜਦੋਂ ਰੋਜ਼ ਰੋਜ਼ ਜਿੱਦਾਂ ਹੁਣ ਪੋਚਾ ਲਾ ਲਿਆ, ਭਾਂਡੇ ਮਾਂਜੇ, ਤੇ ਰੋਜ਼ ਦਾ ਹੀ ਕੰਮ ਆ। ਕਿਸੇ ਦਿਨ ਨੂੰ ਵਾਧੂ ਕੰਮ ਵੀ ਕਰਨਾ ਹੀ ਪੈਂਦਾ, ਕਿਤੇ ਜਾਲੇ ਲਾ ਲਏ, ਕਿਤੇ ਆ ਸੋਫਿਆਂ ਦੇ ਕਵਰ ਲਾ ਲਏ, ਹਨਾ।
ਰੋਜ਼ ਦਾ ਇਹ ਤੇ ਪੈਂਦੇ ਆ। ਵੇਖ ਵਾਧੂ ਕੰਮ ਤੇ ਰੋਜ਼ ਦਾ ਵੀ ਇੱਕ ਕਰੀਏ ਨਾ ਤੇ ਮਹਾਂ ਸੂਤਰ ਆਉਂਦੇ ਆ।
ਹੁੰਦੇ ਆ,
ਕਦੀ ਕੋਈ ਪੀਣ ਬਣਾ ਲਏ, ਕਦੀ ਦਾਲਾਂ ਚੁਗ ਲਈਆਂ ਈ। ਦੀਦੀ ਘਰ ਦੇ ਕੰਮ ਤੇ ਮੁੱਕਦੇ ਹੀ ਨਹੀਂ ਜੇ ਕਰਨੇ ਹੋਣ ਤੇ, ਜਿੰਨੇ ਮੇਰੇ ਵਰਗੇ ਨਹੀਂ ਕਰਨੇ ਉਹਦੇ ਲਈ ਕੰਮ ਹੀ ਕੋਈ ਨਹੀਂ।
ਮੁੱਕਦੇ ਨੀ। ਤੇ ਉਹ ਵੇਲਾ ਇਸ ਵਕਤ ਇਹ ਰੋਟੀ ਪਾਣੀ ਤੋਂ ਬਗੈਰ ਹੀ ਚੱਲ ਗਈ ਆ ਵੀ ਮੈਨੂੰ ਕੰਮ ਨਾ ਕਰਨਾ ਪੈ ਜੇ।
ਤੇ ਰੋਟੀ ਕਿੱਥੋਂ ਖਾਣੀ ਇਹਨਾਂ?
ਉੱਥੇ ਰੋਟੀ ਰੋਟੀ ਉਹਨੇ ਖਾਣੀ ਆਪਣੀ ਭੈਣ ਕੋ ਤੇ ਮੁੜ ਕੇ ਆਪਣੇ ਪੇਕੇ ਵੀ ਜਾਣਾ ਵਾ, ਦੋਵੇਂ ਥਾਣੀ ਵਾਂਡੇ ਵੇਖਣੇ ਆ। ਕਿਤੇ ਕੋਈ ਫੋਨ ਫਾਨ ਤੇ ਨਹੀਂ ਉਹਨਾਂ ਨੂੰ ਕੀਤਾ, ਅਚਾਨਕ ਹੀ ਚੱਲ ਗਈ ਆ ਕੰਮ ਤੋਂ ਡਰਦੀ ਮਾਰੀ।
ਦੱਸ ਭਲਾ ਦੀਦੀ, ਉਸ ਤਰ੍ਹਾਂ ਨਾ ਕਿੰਨਾ ਕੁ ਚਿਰ ਬੰਦਾ ਬਚੇਗਾ ਕੰਮ ਤੋਂ? ਏਦਾਂ ਹੀ ਬਸ ਤੁਰੇ ਫਿਰਨਾ, ਜਦੋਂ ਦਿਸਣਾ ਵੀ ਹਾਂ ਹੁਣ ਮੇਰੇ ਸਿਰ ਤੇ ਆਣ ਹੀ ਪਈ, ਹੁਣ ਮੈਨੂੰ ਕਰਨਾ ਹੀ ਪੈਣਾ।
ਲੈ ਭੈਣਾ, ਉਹਨੂੰ ਬੋਲੇ ਵੱਤਰ ਹੀ ਬਚਣ ਵਾਲੇ, ਕਦੀ ਢਿੱਡ ਦੁਖ ਗਿਆ, ਕਦੀ ਸਿਰ ਦੁਖ ਗਿਆ, ਕਦੀ ਕੋਹ, ਕਦੀ ਬੜੇ ਪੰਮਣੇ ਪੜਾਉਂਦੀ ਓ।
ਦੱਸਾਂ, ਜਿਹੜੇ ਬੰਦੇ ਦਾ ਧਿਆਨ ਹੀ ਇਹ ਕੰਮ ਵੱਲ ਆ ਵੀ ਮੈਂ ਕੰਮ ਨਹੀਂ ਕਰਨਾ ਤੇ ਕਿਹੜੀ ਸਕੀਮ ਲਾਵਾਂ, ਉਹਨੂੰ ਤੇ ਆਪੇ ਸੁੱਝ ਜਾਣੀ ਆ, ਤੇ ਜਿਹਦੀ ਤੇਰੇ ਵਰਗੀ ਦੀ ਮੱਤ ਮਾਰੀ ਕੰਮ 'ਚ, ਉਹਨੂੰ ਸਕੀਮਾਂ ਸਵਾਹ ਆਉਣੀਆਂ। ਓਦਾਂ ਨਾ ਮਾਸੜ ਵਿਚਾਰਾ ਤੇ ਲੱਕੋ ਫਾਇਆ ਹੀ ਆਇਆ, ਉਹ ਤੇ ਵਿਚਾਰਾ ਚੰਗਾ ਫਿਰ ਵੀ, ਨਾ ਤੇਰੀ ਕਰੇ ਤੇ ਨਾ ਉਹਦੀ ਕਰ ਸਕੇ।
ਗੁਰਮੀਤ, ਮੈਂ ਵੇਲਾ ਕਿਹੜੀਆਂ ਗੱਲਾਂ ਲੈ ਕੇ ਪੈ ਗਈ, ਚਾਹ ਘੁੱਟ ਬਣਾਈ ਨੀ ਤੇ ਚੁਗਲੀਆਂ ਕਰਨ ਲੱਗ ਪਏ ਆਪਾਂ ਹੈਂ।
ਇਹ ਚੁਗਲੀਆਂ ਕਾਹਦੀਆਂ? ਇਹ ਤੇ ਦੁੱਖ ਸੁੱਖ ਆ ਭੈਣਾਂ ਭੈਣਾਂ ਦਾ, ਇਹਨੂੰ ਚੁਗਲੀ ਨਹੀਂ ਆਖੀਦਾ। ਹੁਣ ਤੂੰ ਤੰਗ ਆ ਤੇ ਫੇਰ ਹੀ ਗੱਲ ਕੀਤੀ ਆ, ਦੱਸ।
ਤੂੰ ਮੰਨਣਾ ਨਹੀਂ ਆ, ਖਰਬੂਜੇ ਲਿਆਂਦੇ, ਕੇਲੇ ਲਿਆਂਦੇ, ਅੰਬ ਲਿਆਂਦੇ, ਆ ਸੜਿਆ ਜਿਹਾ ਪਪੀਤਾ ਰਹਿਣ ਦਿੱਤਾ, ਇਹ ਮਾੜਾ ਜਿਹਾ ਸਖਤ ਹੀ, ਬਾਕੀ ਸਾਰਾ ਫਰੂਟ ਖਾ ਗਈ ਆ।
ਆਹੋ, ਤੇ ਉਹਨੂੰ ਰੋਟੀਆਂ ਰਾਟੀਆਂ ਦੀ ਕਾਹਦੀ ਲੋੜ ਹੈ? ਹੈ ਨੀ ਇਹਦਾ ਖੂਨ ਸੰਘਣਾ ਨਹੀਂ ਹੁੰਦਾ? ਇਹਨੂੰ ਕੋਈ ਬਿਮਾਰੀ ਨਹੀਂ ਲੱਗਦੀ ਇੰਨਾ ਖਾ ਖਾ ਕੇ?
ਨਹੀਂ ਹੁੰਦਾ ਸਾਬ ਕੋ ਆ, ਗੋਲੀਆਂ ਦੇ ਵੀ ਫੱਕੇ ਮਾਰੀ ਜਾਣੇ ਆ ਨਾ ਨਾਲ ਨਾਲ, ਵੀ ਮੇਰਾ ਉਹ ਵੀ ਨਾ ਕਿਤੇ ਪਿੱਛੇ ਰਹਿ ਜਾਏ ਫਰੂਟ ਫਰਾਟ ਵੀ। ਏਦਾਂ ਦਾ ਤਾਂ ਸੁਭਾਅ ਵਾ, ਤੇ ਜਦੋਂ ਕੰਮ ਕਰਨ ਦੀ ਵਾਰੀ ਆਉਣੀ ਉਦੋਂ ਕੋਈ ਨਾ ਕੋਈ ਦੁੱਖ ਲੱਗ ਜਾਣਾ।
ਪਰ ਦੀਦੀ ਇੱਕ ਤੂੰ ਹੀ ਆ ਜਿਹੜੀ ਝੇਲਣ ਡਈ ਆ। ਹਾਏ ਰੱਬਾ, ਮੇਰੇ ਵਰਗੀ ਨਾ ਏਦਾਂ ਹੁੰਦਾ ਤੇ ਮੈਂ ਕਦੇ ਦੀ ਘਰ ਛੱਡ ਕੇ ਹੀ ਚਲੀ ਜਾਣਾ ਸੀ।
ਚੱਲ ਬਹਿ, ਮੈਂ ਚਾਹ ਬਣਾਵਾਂ, ਉਹਨੂੰ ਵੀ ਦਵਾਂ, ਉਹਨੇ ਕਹਿਣਾ ਚੰਗੀਆਂ ਭੈਣਾਂ ਟੱਕਰੀਆਂ ਈ ਓ ਚੁਗਲੀਆਂ ਨੂੰ, ਉਹਨਾਂ ਚ ਨਾਲ ਰਘਬੀਰ ਵੀ ਆ ਜਾਣਗੇ।
ਚੱਲ ਫਿਰ ਤੁਸੀਂ ਬਣਾ ਲਓ ਤੇ ਮੈਂ ਵੀ ਘੜੀ ਉੱਥੇ ਜਾਨੀ ਆ ਫਿਰ।
ਹਾਂ ਵੜ ਜਾ, ਕੋਈ ਨੀ, ਏਸੀ 'ਚ ਹੀ ਜਾ ਤੂੰ ਵੀ।
ਠੀਕ ਆ।
ਤੂੰ ਵੀ ਲੱਲਾ ਘੜੀ ਹਵਾ, ਸਹੁਰੇ ਤੇ ਫੇਰ ਉਹ ਕੁਛ ਹੀ ਹੋਣਾ ਵਾ।
ਹਾਂ ਹੈ ਨੀ, ਬਾਹਲੇ ਕੰਜੂਸ ਔਂਤਰੇ।